ਸੇਵਾਮੁਕਤ ਪੁਲਿਸ ਇੰਸਪੈਕਟਰ ਦੇ ਘਰ ਗੋਲੀਆਂ ਚਲਾਉਣ ਵਾਲਾ ਕਾਬੂ। ਇੱਕ ਪਾਸੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਪੰਜਾਬ ਨੂੰ ਗੈਂਗਸਟਰ ਤੇ ਨਸ਼ਾ ਮੁਕਤ ਕਰਵਾਉਣ ਲਈ ਲਗਾਤਾਰ ਕਾਰਵਾਈਆਂ ਜਾ ਰਹੀਆਂ ਹਨ, ਪਰ ਦੂਸਰੇ ਪਾਸੇ ਸਮਾਜ ਵਿਰੋਧੀਆਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਹਨ ਕਿ ਉਹਨਾਂ ਨੇ ਹੁਣ ਪੁਲਿਸ ਅਧਿਕਾਰੀਆਂ ਦੇ ਘਰਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਇੱਥੇ ਦੱਸਣਯੋਗ ਹੈ ਕਿ ਬੀਤੇ ਦਿਨੀ 7 ਅਪ੍ਰੈਲ ਨੂੰ ਮੁੱਖ ਮੰਤਰੀ ਪੰਜਾਬ ਜਦੋਂ ਨਵਾਂਸ਼ਹਿਰ 'ਚ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨ ਲਈ ਪਹੁੰਚ ਰਹੇ ਸਨ ਕਿ 6 ਤੇ 7 ਅਪ੍ਰੈਲ ਦੀ ਰਾਤ ਨੂੰ ਇੱਕ ਸੇਵਾਮੁਕਤ ਪੁਲਿਸ ਅਧਿਕਾਰੀ ਦਰਸ਼ਨ ਸਿੰਘ ਦੇ ਬੇਟੇ ਪ੍ਰਗਟ ਸਿੰਘ ਦੇ ਘਰ ਦੇ ਬਾਹਰ ਕੁਝ ਅਣਪਛਾਤਿਆਂ ਵੱਲੋਂ ਫਾਇਰਿੰਗ ਕੀਤੀ ਗਈ ਸੀ ਤੇ ਦੋਸ਼ੀ ਭੱਜਣ 'ਚ ਕਾਮਯਾਬ ਹੋ ਗਏ ਸੀ। ਉਦੋਂ ਤੋਂ ਹੀ ਹੁਣ ਤੱਕ ਪੁਲਿਸ ਵੱਲੋਂ ਟੀਮਾਂ ਬਣਾ ਕੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਸੀ ਕਿ ਪੁਲਿਸ ਵੱਲੋਂ ਮੁੱਖ ਦੋਸ਼ੀ ਸਪਨਪ੍ਰੀਤ ਨੂੰ ਕਾਬੂ ਕੀਤਾ ਗਿਆ ਤੇ ਇੱਕ ਦੋਸ਼ੀ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਸੀ, ਜਦਕਿ ਤੀਸਰੇ ਦੋਸ਼ੀ ਦੀ ਗ੍ਰਿਫਤਾਰੀ ਬਾਕੀ ਹੈ। ਤੁਸੀਂ ਦੇਖ ਰਹੇ ਹੋ ਬੰਗਾ ਤੋਂ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ।
ਸਰ, ਜਿਹੜੀ ਪਿੰਡ ਗੋਸਲਾਂ ਵਿਖੇ ਵਾਰਦਾਤ ਹੋਈ ਸੀ, ਉਹਦੇ ਵਿੱਚ ਹੋਰ ਕੋਈ ਵਿਅਕਤੀ ਫੜਿਆ ਗਿਆ? ਇੱਕ ਪਹਿਲਾਂ ਫੜ ਗਿਆ ਸੀ।
ਉਸ ਵਾਰਦਾਤ ਦੇ ਵਿੱਚ ਜਿਹੜਾ ਇੱਕ ਪਹਿਲਾ ਦੋਸ਼ੀ ਫੜਿਆ ਗਿਆ ਸੀ, ਉਸ ਵਿੱਚ ਜਿਹੜਾ ਮੇਨ ਦੋਸ਼ੀ ਸੀ ਸਪਨਪ੍ਰੀਤ, ਜਿਹਨੇ ਇੱਥੇ ਫਾਇਰ ਕੀਤਾ ਸੀ, ਉਹਦੀ ਜਿਹੜੀ ਆ ਅਸੀਂ ਕੱਲ੍ਹ ਗ੍ਰਿਫਤਾਰੀ ਪਾਈ ਹੈ।
ਸਰ, ਗੋਸਲਾਂ ਵਾਲੇ ਮਾਮਲੇ 'ਚ ਕੋਈ ਨਵੀਂ ਅਪਡੇਟ ਆਈ ਹੈ?
ਗੋਸਲਾਂ ਵਾਲੇ ਜਿਹੜਾ ਮੁਕੱਦਮਾ ਜਿਹੜਾ ਦਰਜ ਸੀ, ਜਿਹੜਾ ਫਾਇਰਿੰਗ ਵਾਲਾ ਸੀ, ਉਸ ਵਿੱਚ ਇੱਕ ਦੋਸ਼ੀ ਪਹਿਲਾਂ ਜਿਹੜਾ ਲੁਧਿਆਣੇ ਤੋਂ ਗ੍ਰਿਫਤਾਰ ਕੀਤਾ ਹੋਇਆ ਸੀ ਤੇ ਇਸ ਵਿਰੁੱਧ ਜਿਹੜਾ ਸਪਨਪ੍ਰੀਤ ਮੇਨ ਦੋਸ਼ੀ ਹੈ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਤੇ ਸਪਨਪ੍ਰੀਤ ਕਿੱਥੇ ਦਾ ਰਹਿਣ ਵਾਲਾ?
ਸਪਨਪ੍ਰੀਤ ਇਸ ਬੰਗਾ ਸਿਟੀ ਦਾ ਰਹਿਣ ਵਾਲਾ ਸੀ ਤੇ ਇੱਥੇ ਜਿਮ ਚਲਾਉਂਦਾ ਸੀ ਆਪਣਾ।
ਕਾਰਨ ਕੀ ਹੋਈ ਜਿਹੜੀ ਉਹਨਾਂ ਦੇ ਪੁਲਿਸ ਦੇ ਵਿੱਚ ਮੁਲਾਜ਼ਮ ਵੀ ਸੀਗੇ ਜਿਹਨਾਂ ਦੇ ਘਰ ਗੋਲੀ ਚੱਲੀ ਹੈ, ਕਾਰਨ ਕੀ ਹੋਇਆ?
ਇਹ ਨਹੀਂ, ਪੁਲਿਸ ਮੁਲਾਜ਼ਮਾਂ ਵਾਲੀ ਉਹ ਇਹੋ ਜਿਹੀ ਕੋਈ, ਇਹਨਾਂ ਦੇ ਬੱਚਿਆਂ ਦੀ ਆਪਸ ਵਿੱਚ ਛੋਟੀ ਮੋਟੀ ਖਹਿਬਾਜ਼ੀ ਸੀ, ਉਸ ਗੱਲ ਤੋਂ ਇਹਨਾਂ ਨੇ ਇੱਥੇ ਹਵਾਈ ਫਾਇਰਿੰਗ ਕੀਤੀ।
ਜਿਹੜਾ ਵੈਪਨ ਵਰਤਿਆ ਗਿਆ ਸੀਗਾ, ਉਹ ਫੜ ਲਿਆ ਗਿਆ?
ਹਾਂ, ਉਹ ਵੈਪਨ ਜਿਹੜਾ ਜੀ ਕੋਈ ਸਪਨਪ੍ਰੀਤ ਤੋਂ ਜਿਹੜਾ ਰਿਕਵਰ ਹੋ ਚੁੱਕਾ।
ਤੇ ਇਹਦਾ ਰਿਮਾਂਡ ਲਿਆ ਜਾਊਗਾ?
ਹਾਂ, ਇਹਦਾ ਕੋਸ਼ਿਸ਼ ਚੱਲ ਰਹੀ ਹੈ, ਰਿਮਾਂਡ ਤੇ ਹੋਰ ਜਿਹੜੀ ਕੋਈ ਰਿਕਵਰੀ ਜਾਂ ਹੋਊ ਕਰਾਂਗੇ ਕੋਈ ਬਰਾਮਦ, ਤੇ ਨਾਲੇ ਇਹਦੇ ਬਾਕੀ ਜਿਹੜਾ ਤੀਸਰਾ ਸਾਥੀ ਆ, ਉਹਨੂੰ ਗ੍ਰਿਫਤਾਰ ਕਰਾਂਗੇ।
ਤੀਸਰੇ ਸਾਥੀ ਦਾ ਨਾਮ ਕੀ ਹੈ ਤੇ ਕਿੱਥੇ ਦਾ ਰਹਿਣ ਵਾਲਾ?
ਉਹ ਇੱਥੇ ਰਹਿਣ ਵਾਲਾ, ਬੰਗਾ ਦਾ ਰਹਿਣ ਵਾਲਾ ਹੈ।
ਉਹ ਵੀ ਜਲਦੀ ਫੜਿਆ ਜਾਊ।
ਹਾਂ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।